ਮਜ਼ਦੂਰ ਕਲਾਸ ਆਪਣੀ, ਉਹ ਜਿਹੜਾ ਵਰਗ ਹੈ ਵੀ ਉਹ ਨਾ ਤਾਂ ਉਹਨਾਂ ਕੋਲੇ ਉਦਾਂ ਦੇ ਰੁਜ਼ਗਾਰ ਨੇ ਤੇ ਨਾ ਹੀ ਉਹਨਾਂ ਕੋਲੇ ਉਦਾਂ ਦੀਆਂ ਨੌਕਰੀਆਂ ਨੇ, ਵੀ ਚਾਹੇ ਇਨਕਮ ਟੈਕਸ ਦੀ ਵੀ ਆਪਾਂ ਗੱਲ ਕਰ ਲਈਏ। ਬਜਟ ਦੇ ਵਿੱਚ ਉਹਨਾਂ ਲਈ ਕੁਝ ਹੈ ਕਿ ਜਿਨ੍ਹਾਂ ਉਹਨਾਂ ਨਾਲ ਉਹਨਾਂ ਦੀ ਹਾਲਤ ਨੂੰ ਕੁਝ ਫਰਕ ਪੈ ਸਕੇ?
ਤੇ ਕਿਸਾਨੀ ਦੀ ਦੂਜੀ ਵੱਡੀ ਮੰਗ ਸੀ ਵੀ ਕਰਜ਼ਾ ਮੁਕਤੀ ਕੀਤੀ ਜਾਵੇ।
ਠੀਕ ਹੈ ਜੀ।
ਅਸੀਂ ਕਰਜ਼ਾ ਮਾਫੀ ਨਹੀਂ ਮੰਗਦੇ, ਅਸੀਂ ਕਰਜ਼ਾ ਮੁਕਤੀ ਕਹਿੰਦੇ ਹਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਕਿਉਂਕਿ ਤੁਹਾਡਾ ਗਲਤ ਨੀਤੀਆਂ ਕਰਕੇ ਚੜ੍ਹਿਆ ਕਰਜ਼ਾ, ਸਾਨੂੰ ਕਰਜ਼ਾ ਮੁਕਤ ਕੀਤਾ ਜਾਵੇ।
ਹਾਂਜੀ।
ਉਹਦੇ ਬਾਰੇ ਬਜਟ ਦੇ ਵਿੱਚ ਕੁਝ ਵੀ ਨਹੀਂ ਹੈ। ਇਸ ਕਰਕੇ ਇਹ ਕਿਸਾਨੀ ਵਾਸਤੇ ਬੜਾ ਮਾਰੂ ਆ। ਹੋਰ ਆ ਵੀ ਜਿਹੜੀਆਂ ਸਬਸਿਡੀਆਂ ਉਹਨਾਂ ਤੇ ਘਟਾਤਾ, ਖਾਦ ਤੇ ਸਬਸਿਡੀ ਘਟਾਤੀ।
ਹੂੰ। ਅੱਛਾ ਜੀ।
ਹਾਂ, ਫਿਰ ਤਿੰਨ ਕਰੋੜ ਸਸਤੇ ਮਕਾਨ ਬਣਾਉਣੇ ਆ।
ਹਾਂ।
ਹੁਣ ਸਸਤੇ ਮਕਾਨ ਦੇਖੋ ਮੋਹਾਲੀ ਦੇ ਵਿੱਚ ਈ ਡਬਲਯੂ ਐਸ ਵਾਲੇ ਉਹ ਜ਼ਰੂਰੀ ਹੁੰਦੇ ਆ ਜਦੋਂ ਕੋਈ ਪ੍ਰੋਜੈਕਟ ਲੱਗਦਾ, ਤਾਂ ਉਹ ਸਾਰੇ ਫਲੈਟ ਵਿਹਲੇ ਪਏ ਆ।
ਹਾਂਜੀ, ਹਾਂ ਹਾਂ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਮੁਸਾਹਿਬ। ਸੋ ਸਰਕਾਰ ਬਣਨ ਤੋਂ ਬਾਅਦ ਅੱਜ ਬਜਟ ਪੇਸ਼ ਹੋ ਗਿਆ। ਬਜਟ ਦੇ ਬਹੁਤ ਚਰਚੇ ਚੱਲ ਰਹੇ ਨੇ ਤੇ ਸਾਡੇ ਨਾਲ ਉਸ ਬਜਟ ਤੇ ਅੱਜ ਗੱਲ ਕਰਨ ਲਈ ਸਾਡੇ ਜਿਹੜੇ ਮਹਿਮਾਨ ਨੇ ਅੰਗਰੇਜ਼ ਸਿੰਘ ਨੇ, ਜੇ ਜੋ ਕਿ ਬੀਕੇਯੂ ਡਕੌਂਦਾ ਦੇ ਸੂਬਾ ਪ੍ਰੈਸ ਸਕੱਤਰ ਨੇ, ਤੇ ਉਹਨਾਂ ਨਾਲ ਬਜਟ ਤੇ ਅੱਜ ਆਪਾਂ ਗੱਲ ਕਰਦੇ ਹਾਂ। ਸੋ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਪ੍ਰਦੀਪ ਗੱਲਬਾਤ ਕਰਨ ਵਾਸਤੇ।
ਹਾਂਜੀ। ਸੋ ਬਾਈ ਜੀ, ਬਜਟ ਆਇਆ ਸਰਕਾਰ ਬਣਨ ਤੋਂ ਬਾਅਦ, ਤੇ ਬਜਟ ਦੇ ਵਿੱਚ ਕੀ ਕੁਝ ਖਾਸ ਹੈ?
ਹਾਂਜੀ, ਦੇਖੋ ਪ੍ਰਦੀਪ, ਜਦੋਂ ਬਜਟ ਆਉਂਦਾ ਹੈ ਤਾਂ ਮੀਡੀਆ 'ਤੇ, ਟੀ ਵੀ 'ਤੇ ਬੜੀ ਚਰਚਾ ਹੁੰਦੀ ਹੈ। ਆਪਾਂ ਨੂੰ ਪਤਾ ਹੈ ਵੀ ਇਹਨਾਂ ਸਾਰੇ ਸਾਧਨਾਂ 'ਤੇ ਸਰਕਾਰ ਦਾ ਕਬਜ਼ਾ ਹੈ ਅਤੇ ਸਰਕਾਰ ਨੇ ਆਪਦਾ ਪ੍ਰਚਾਰ ਪੂਰੇ ਧੂਮ ਧੜੱਕੇ ਨਾਲ ਕਰਨਾ ਹੁੰਦਾ ਹੈ।
ਹਾਂਜੀ।
ਆਪਣੇ ਕੋਲੇ ਸਾਧਨ ਬੜੇ ਘੱਟ ਹੁੰਦੇ ਆ ਜਾਣਕਾਰੀ ਦੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਹੈ, ਜ਼ਿੰਮੇਵਾਰ ਜਥੇਬੰਦੀ ਹੈ। ਬਿਨਾਂ ਤੱਥਾਂ ਤੋਂ ਅਸੀਂ ਕੋਈ ਟੀਕਾ ਟਿੱਪਣੀ ਨਹੀਂ ਕਰਦੇ। ਤਾਂ ਹੁਣ ਜਿੰਨਾ ਸਾਡੇ ਕੋਲੇ ਬਜਟ ਦਾ ਪਤਾ ਲੱਗ ਗਿਆ ਇੱਧਰ ਉੱਧਰ ਤੋਂ, ਸੋਸ਼ਲ ਮੀਡੀਆ ਤੋਂ, ਉਹਦੇ ਆਧਾਰ 'ਤੇ ਅਸੀਂ ਕਹਿ ਸਕਦੇ ਹਾਂ, ਅਸੀਂ ਇਹ ਬਿਆਨ ਵੀ ਜਾਰੀ ਕੀਤਾ ਵੀ ਜਿਹੜਾ ਬਜਟ ਹੈ ਇਹ ਕਾਰਪੋਰੇਟ ਪੱਖੀ ਅਤੇ ਲੋਕ ਵਿਰੋਧੀ ਬਜਟ ਹੈ। ਸਾਡੇ ਪ੍ਰਧਾਨ ਜੀ ਨੇ ਕਿਹਾ ਵੀ ਅਸਲ ਦੇ ਵਿੱਚ ਬਜਟ ਗੱਲਾਂ ਦਾ ਕੜਾਹ ਹੈ।
ਮੈਂ ਤੁਹਾਨੂੰ ਵਿੱਚ ਟੋਕਦਾ ਇੱਕ, ਤੁਸੀਂ ਕਿਹਾ ਕਾਰਪੋਰੇਟ ਪੱਖੀ ਹੈ, ਸਾਨੂੰ ਇਹ ਥੋੜ੍ਹਾ ਜਿਹਾ ਸਮਝਾਓ ਕਿ ਕਾਰਪੋਰੇਟ ਪੱਖੀ ਕਿਵੇਂ ਹੈ?
ਹਾਂਜੀ, ਹਾਂ ਹਾਂ ਹਾਂ।
ਪਹਿਲਾਂ ਤਾਂ ਜਿਹੜਾ ਵਿਦੇਸ਼ੀ ਕੰਪਨੀਆਂ ਤੇ ਕਾਰਪੋਰੇਟ ਟੈਕਸ ਲੱਗਦਾ ਸੀ, ਉਹ ਚਾਲੀ ਪਰਸੈਂਟ ਸੀ, ਉਹ ਘਟਾ ਕੇ ਪੈਂਤੀ ਪਰਸੈਂਟ ਕਰਤਾ।
ਜੀ। ਠੀਕ ਹੈ ਜੀ।
ਉਹਦੇ ਨਾਲ ਜਿਹੜੀਆਂ ਵਿਦੇਸ਼ੀ ਕੰਪਨੀਆਂ ਹੈ, ਉਹਨਾਂ ਨੂੰ ਪਤਾ ਕਿੰਨਾ ਫਾਇਦਾ ਹੋਊਗਾ?
ਹਾਂਜੀ। ਹਾਂਜੀ।
ਅੱਠ ਲੱਖ ਸੱਤਰ ਹਜ਼ਾਰ ਕਰੋੜ ਸਾਲਾਨਾ, ਅੱਠ ਲੱਖ ਸੱਤਰ ਹਜ਼ਾਰ ਕਰੋੜ ਸਾਲਾਨਾ।
ਅੱਛਾ।
ਹੁਣ ਇਹ ਰਕਮ ਕਿੱਡੀ ਹੈ, ਆਪਾਂ ਇਹਦਾ ਹਿਸਾਬ ਲਓ।
ਸਾਲਾਨਾ। ਹੂੰ।
ਖੇਤੀ ਵਾਸਤੇ ਬਜਟ ਦਿੱਤਾ ਇੱਕ ਲੱਖ ਬਵੰਜਾ ਹਜ਼ਾਰ ਕਰੋੜ।
ਠੀਕ ਹੈ ਜੀ।
ਹੁਨਰ ਵਿਕਾਸ ਦਾ ਬੜਾ ਰੌਲਾ ਪਾਇਆ ਹੈਗਾ, ਉਹਦੇ ਵਾਸਤੇ ਦਿੱਤਾ ਹੈਗਾ ਇੱਕ ਲੱਖ ਅਠਤਾਲੀ ਹਜ਼ਾਰ ਕਰੋੜ।
ਹਾਂਜੀ।
ਪੇਂਡੂ ਵਿਕਾਸ ਵਾਸਤੇ ਦੋ ਲੱਖ ਛਿਆਹਠ ਹਜ਼ਾਰ ਕਰੋੜ।
ਹੂੰ।
ਤੇ ਇਹ ਸਾਰਾ ਰਲਾ ਕੇ ਲਗਭਗ ਸਾਢੇ ਕੁ ਪੰਜ ਲੱਖ ਕਰੋੜ ਬਣਦਾ।
ਠੀਕ ਹੈ ਜੀ। ਅੱਛਾ।
ਤੇ ਕਾਰਪੋਰੇਟਾਂ ਨੂੰ ਕਲਮ ਦੀ ਇੱਕ ਮਾਰ ਨਾਲ ਅੱਠ ਲੱਖ ਸੱਤਰ ਹਜ਼ਾਰ ਕਰੋੜ ਦੇਤਾ। ਇਹ ਤਾਂ ਇੱਕ ਗੱਲ ਹੈ।
ਠੀਕ ਹੈ ਜੀ।
ਹੋਰ ਅੱਗੇ ਸੁਣੋ, ਕੰਪਨੀਆਂ ਨੂੰ ਇਹਨਾਂ ਨੇ, ਸਰਕਾਰ ਨੇ ਕਿਹਾ ਵੀ ਅਸੀਂ ਰੁਜ਼ਗਾਰ ਸਿਰਜਾਂਗੇ, ਬੜਾ ਰੁਜ਼ਗਾਰ ਸਿਰਜਾਂਗੇ।
ਠੀਕ ਹੈ ਜੀ।
ਇੱਕ ਪਾਲਿਸੀ ਲਿਆਂਦੀ ਆ ਵੀ ਕੰਪਨੀਆਂ ਜਿਹੜੇ ਨਵੇਂ ਮੁਲਾਜ਼ਮ ਲੱਗਣਗੀਆਂ, ਰੱਖਣਗੀਆਂ, ਭਰਤੀ ਕਰਨਗੀਆਂ, ਉਹਨਾਂ ਦੀ ਪਹਿਲੀ ਤਨਖਾਹ ਪੰਦਰਾਂ ਹਜ਼ਾਰ ਰੁਪਏ ਮਹੀਨੇ ਦਾ ਕੇਂਦਰ ਸਰਕਾਰ ਦੇਊਗੀ।
ਜੀ।
ਉਸ ਤੋਂ ਬਾਅਦ ਹਰ ਮਹੀਨੇ ਤਿੰਨ ਹਜ਼ਾਰ ਰੁਪਇਆ ਮਹੀਨਾ ਇੱਕ ਬੰਦੇ ਦਾ ਸਰਕਾਰ ਉਹ ਕੰਪਨੀ ਨੂੰ ਦੇਊਗੀ ਦੋ ਸਾਲ ਵਾਸਤੇ।
ਅੱਛਾ। ਠੀਕ ਹੈ ਜੀ।
ਹੁਣ ਪ੍ਰਦੀਪ, ਦੇਖਣ ਨੂੰ ਤਾਂ ਇਹ ਲੱਗਦਾ ਹੈ ਬਈ ਕੰਪਨੀਆਂ ਵਾਲੇ ਲੋਕਾਂ ਨੂੰ ਰੁਜ਼ਗਾਰ ਦੇਣਗੇ, ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਬੜੀ ਵਧੀਆ ਗੱਲ ਹੈ।
ਹਾਂਜੀ। ਹਾਂਜੀ।
ਪਰ ਇਹ ਐਡੀ ਸਿੱਧੀ ਗੱਲ ਨਹੀਂ। ਮੰਨ ਲਓ ਕਿਸੇ ਬੰਦੇ ਨੇ ਪੰਜਾਹ ਬੰਦੇ ਰੱਖੇ ਹੋਏ ਆ, ਪੁਰਾਣੇ ਬੰਦਿਆਂ ਨੂੰ ਤਾਂ ਉਹ ਪੈਸੇ ਸਰਕਾਰ ਨੇ ਦੇਣੇ ਨਹੀਂ, ਸਰਕਾਰ ਦੇ ਉਹ ਨਵੇਂ ਬੰਦਿਆਂ ਨੂੰ ਪਹਿਲਾਂ ਤਾਂ ਉਹ ਪੰਜਾਹ ਬੰਦਿਆਂ ਨੂੰ ਹਟਾਊਗਾ, ਹਟਾ ਕੇ ਨਵੇਂ ਭਰਤੀ ਕਰੂਗਾ ਤਾਂ ਕਿ ਉਹ ਪੰਦਰਾਂ ਹਜ਼ਾਰ ਪਹਿਲੇ ਮਹੀਨੇ ਸਾਰਿਆਂ ਵਾਸਤੇ ਲੈ ਸਕੇ, ਫਿਰ ਦੋ ਸਾਲਾਂ ਵਾਸਤੇ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਲੈ ਸਕੇ।
ਹਾਂਜੀ। ਬਿਲਕੁਲ ਸਹੀ ਹੈ ਜੀ। ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਹੋਰ ਹੇਰਾ ਫੇਰੀਆਂ ਕੀ ਹੋਣਗੀਆਂ? ਤੁਸੀਂ ਮੰਨ ਲਓ ਅਗਲਾ ਬੰਦੇ ਰੱਖੂਗਾ ਦਸ, ਸਰਕਾਰ ਨੂੰ ਭਰ ਦੂਗਾ ਜੀ ਮੈਂ ਸੌ ਬੰਦਾ ਰੱਖਿਆ, ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਦੇਈ ਜਾਓ ਜੀ ਸਾਨੂੰ, ਲੋਕਾਂ ਦਾ ਪੈਸਾ ਉਹ ਲਈ ਜਾਣਗੇ, ਰਲ ਮਿਲ ਕੇ ਸੁਆਹਾ ਕਰੀ ਜਾਣਗੇ।
ਹਾਂਜੀ। ਅ ਹਾਂ। ਹਾਂ।
ਨੱਬੇ ਬੰਦਿਆਂ ਦੀ ਘਾਲੇ ਵਾਲਾ, ਚਾਲੀ ਪੰਜਾਹ ਬੰਦਿਆਂ ਦਾ ਕਾਰਪੋਰੇਟ ਆਪ ਰੱਖੂਗਾ, ਚਾਲੀ ਪੰਜਾਹ ਬੰਦਿਆਂ ਦੇ ਅਫਸਰ ਵੰਡ ਲੈਣਗੇ।
ਹਾਂ।
ਸੋ ਇਹ ਰੁਜ਼ਗਾਰ ਸਿਰਜਣਾ ਇਹ ਕਾਰਪੋਰੇਟ ਪੱਕੀ ਹੈ ਨਾ।
ਠੀਕ ਹੈ। ਹਾਂ।
ਫਿਰ ਤਿੰਨ ਕਰੋੜ ਸਸਤੇ ਮਕਾਨ ਬਣਾਉਣੇ ਆ। ਹੁਣ ਸਸਤੇ ਮਕਾਨ ਦੇਖੋ, ਮੋਹਾਲੀ ਦੇ ਵਿੱਚ ਈ ਡਬਲਯੂ ਐਸ ਵਾਲੇ ਉਹ ਜ਼ਰੂਰੀ ਹੁੰਦੇ ਆ, ਜਦੋਂ ਕੋਈ ਪ੍ਰੋਜੈਕਟ ਲੱਗਦਾ ਤਾਂ ਉਹ ਸਾਰੇ ਫਲੈਟ ਵਿਹਲੇ ਪਏ ਆ, ਜਿੱਥੇ ਮਰਜ਼ੀ ਦੇਖ ਲਓ ਈ ਡਬਲਯੂ ਐਸ ਸਾਰੇ ਫਲੈਟ ਵਿਹਲੇ ਪਏ ਆ।
ਹਾਂਜੀ। ਹਾਂ ਹਾਂ। ਹੂੰ।
ਜੇ ਉਹ ਵਰਤੋਂਯੋਗ ਹੁੰਦੇ ਜਾਂ ਲੋਕਾਂ ਕੋਲ ਇੰਨੀ ਕੁ ਪਹੁੰਚ ਹੁੰਦੀ ਤਾਂ ਉਹ ਫਲੈਟ ਲੈ ਲੈਂਦੇ, ਪਰ ਨਹੀਂ, ਸਰਕਾਰ ਨੇ ਤਿੰਨ ਕਰੋੜ ਮਕਾਨ ਹੋਰ ਬਣਾਉਣੇ ਆ, ਉਹਦੇ ਵਾਸਤੇ ਕੰਪਨੀਆਂ ਨੂੰ ਸਹਾਇਤਾ ਦਿੱਤੀ ਜਾਊਗੀ, ਉਹ ਸਾਰਾ ਪੈਸਾ ਖਾਧਾ ਜਾਊਗਾ।
ਹੂੰ। ਖਾਧਾ ਜਾਣਾ ਹੈ।
ਇਸ ਤਰ੍ਹਾਂ ਦੀਆਂ ਗੱਲਾਂ ਹੋਰ ਵੀ ਬਹੁਤ ਨੇ, ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਕਾਰਪੋਰੇਟਾਂ ਵਾਸਤੇ ਸਾਰਾ ਜਾਲ ਬੁਣਿਆ ਹੋਇਆ, ਲਫਾਜੀ ਬੜੀ ਹੈ। ਜਿਵੇਂ ਇੱਕ ਲੀਡਰ ਨੇ ਕਿਹਾ ਵੀ ਕੱਢਣ ਪਾਉਣ ਦਾ ਕੁਛ ਨਹੀਂ, ਆਪਦੇ ਸਪੀਕਰ ਦੀ ਆਵਾਜ਼ ਉੱਚੀ ਕਰਤੀ ਉਹਨਾਂ ਨੇ, ਰੌਲਾ ਰੱਪਾ ਪਾ ਕੇ ਵੀ ਲੋਕ ਪੱਖੀ ਲੋਕ ਪੱਖੀ ਆ।
ਹੂੰ ਹੂੰ ਹੂੰ।
ਤੇ ਖੇਤੀਬਾੜੀ ਵਾਸਤੇ ਤਾਂ ਇਹਨਾਂ ਨੇ ਬਹੁਤ ਪ੍ਰਦੀਪ ਮਤਲਬ ਵੀ ਮਾੜਾ ਕੀਤਾ ਹੈਗਾ, ਖੇਤੀ ਵਾਸਤੇ ਕੁਛ ਵੀ ਨਹੀਂ ਹੈ ਇਸ ਬਜਟ ਦੇ ਵਿੱਚ।
ਠੀਕ ਹੈ ਜੀ। ਤੇ ਮੈਂ ਇਹੀ ਮੇਰਾ ਸਵਾਲ ਵੀ ਸੀਗਾ ਅੱਗੇ ਕਿ ਕਿਸਾਨੀ ਦੇ ਲਈ ਬਜਟ ਦੇ ਵਿੱਚ ਕੁਝ ਖਾਸ ਕਿਸਮ ਦਾ ਕੁਝ ਹੈ?
ਹਾਂ ਦੇਖੋ, ਕਿਉਂਕਿ ਮੈਂ ਕਿਸਾਨ ਜਥੇਬੰਦੀ ਦਾ ਪ੍ਰੈਸ ਸਕੱਤਰ ਹਾਂ, ਤਾਂ ਸਾਡਾ ਮੁੱਖ ਸਰੋਕਾਰ ਕਿਸਾਨੀ ਨਾਲ ਹੀ ਹੈ।
ਹਾਂਜੀ।
ਕਿਸਾਨੀ ਬਾਰੇ ਸਰਕਾਰ ਨੇ ਕਿਹਾ ਵੀ ਅਸੀਂ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਈਆ ਰੱਖਿਆ। ਸਰਕਾਰ ਨੇ ਇਹ ਵੀ ਕਿਹਾ ਵੀ ਪਿਛਲੇ ਸਾਲ ਇੱਕ ਲੱਖ ਸਤਾਈ ਹਜ਼ਾਰ ਸੀ ਤੇ ਐਤਕੀ ਇੱਕ ਬਵੰਜਾ ਕਰਤਾ ਸੀ, ਪੱਚੀ ਹਜ਼ਾਰ ਕਰੋੜ ਵਧਾ ਤਾ।
ਹਾਂਜੀ।
ਪਰ ਇਹ ਅੰਕੜਿਆਂ ਦੀ ਜਾਦੂਗਰੀ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਜਿਹੜਾ ਟੋਟਲ ਬਜਟ ਸੀ ਉਹਦਾ ਖੇਤੀ ਵਾਸਤੇ ਪੰਜ ਪੁਆਇੰਟ ਚੁਤਾਲੀ ਪਰਸੈਂਟ ਸੀ।
ਹਾਂਜੀ।
ਇਹ ਹਰ ਸਾਲ ਘਟਦਾ ਆਉਂਦਾ,
ਵਧਣਾ ਚਾਹੀਦਾ ਸੀ।
ਵਧਣਾ ਚਾਹੀਦਾ ਸੀ, ਘਟਦਾ ਆਉਂਦਾ ਹੈਗਾ।
ਠੀਕ ਹੈ।
ਉੱਨੀ ਵੀਹ 'ਚ ਪੰਜ ਚੁਤਾਲੀ, ਅਗਲੇ ਸਾਲ ਪੰਜ ਪੁਆਇੰਟ ਜ਼ੀਰੋ ਅੱਠ, ਅਗਲੇ ਸਾਲ ਚਾਰ ਪੁਆਇੰਟ ਛੱਬੀ, ਅਗਲੇ ਸਾਲ ਤਿੰਨ ਪੁਆਇੰਟ ਚੁਰਾਸੀ, ਅਗਲੇ ਸਾਲ ਤਿੰਨ ਪੁਆਇੰਟ ਵੀਹ ਪਰਸੈਂਟ ਅਤੇ ਐਤਕੀ ਤਿੰਨ ਪੁਆਇੰਟ ਪੰਦਰਾਂ ਪਰਸੈਂਟ।
ਹੂੰ।
ਹੁਣ ਇਹ ਦੇਖੋ ਕਿਸਾਨੀ ਕਿੰਨੀ ਆ ਦੇਸ਼ ਵਿੱਚ, ਕਿਸਾਨਾਂ ਤੇ ਖੇਤੀ 'ਤੇ ਆਧਾਰਿਤ ਹੋਰ ਜਨਤਾ ਕਿੰਨੀ ਆ, ਉਹਨਾਂ ਸਾਰਿਆਂ ਨੂੰ ਜੀ ਡੀ ਪੀ ਦਾ ਮਤਲਬ ਬਜਟ ਦਾ ਕਿੰਨਾ ਹਿੱਸਾ ਆਉਣਾ ਚਾਹੀਦਾ, ਅਤੇ ਆਇਆ ਤਿੰਨ ਪਰਸੈਂਟ ਅਤੇ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਕਹਿ ਤਾ।
ਬਿਲਕੁਲ। ਹਾਂਜੀ, ਹਾਂ ਹਾਂ। ਹੂੰ
ਹੁਣ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਦੀ ਜਿਹੜੀ ਰਕਮ ਹੈ, ਕਿਹਾ ਵੀ ਇਹ ਖੇਤੀ ਸੈਕਟਰ ਵਾਸਤੇ ਹੈ, ਉਹਦੇ ਵਿੱਚ ਸ਼ਾਮਲ ਹੈ ਮੱਛੀ ਪਾਲਣ, ਪਸ਼ੂ ਪਾਲਣ, ਮੁਰਗੀ ਪਾਲਣ, ਹਾਂ ਜਿਹੜਾ ਦੋ ਹਜ਼ਾਰ ਰੁਪਇਆ ਮਹੀਨੇ ਦਾ ਮੋਦੀ ਸਾਹਿਬ ਖਾਤਿਆਂ 'ਚ ਪਾਉਂਦੇ ਆ, ਫਸਲ ਬੀਮਾ ਯੋਜਨਾ, ਇਹ ਸਾਰਾ ਜੋੜ ਕੇ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਬਣਦਾ।
ਹੂੰ। ਜਿਹੜੇ ਉਹਦੇ ਨਾਲ ਸਹਾਇਕ ਧੰਦੇ ਸੀਗੇ। ਹਾਂਜੀ।
ਕਿਸਾਨਾਂ ਦੀ ਮੰਗ ਕੀ ਸੀ?
ਅੱਛਾ।
ਕਿਸਾਨਾਂ ਦੀ ਮੰਗ ਸੀ ਵੀ ਸਾਡੀਆਂ ਫਸਲਾਂ ਐਮ ਐਸ ਪੀ 'ਤੇ ਖਰੀਦਣ ਦੀ ਗਰੰਟੀ ਕਰੋ,
ਹੂੰ
ਕਿਉਂਕਿ ਕੇਂਦਰ ਸਰਕਾਰ ਕਈ ਫਸਲਾਂ 'ਤੇ ਐਮ ਐਸ ਪੀ ਐਲਾਨ ਦਿੰਦੀ ਹੈ, ਪਰ ਉਸ ਐਲਾਨ ਦਾ ਫਾਇਦਾ ਤਾਂ ਹੀ ਆ ਨਾ ਵੀ ਜੇ ਉਸ ਭਾਅ 'ਤੇ ਫਸਲ ਖਰੀਦੀ ਜਾਵੇ।
ਹੂੰ।
ਹੁਣ ਮੈਂ ਤੁਹਾਨੂੰ ਕਹਿ ਦਿਆਂ, ਲੈ ਵੀ ਪ੍ਰਦੀਪ ਆ ਚੱਕ ਪੰਜ ਹਜ਼ਾਰ ਕਰੋੜ, ਤੁਸੀਂ ਕਹਿ ਦੋਗੇ ਲਿਆਓ ਜੀ, ਮੈਂ ਤੁਹਾਨੂੰ ਕਹਿ ਦਿਆਂ ਤੁਹਾਨੂੰ ਮਿਲ ਜੂਗਾ ਬਈ ਅਗਲੇ ਸਾਲ, ਮਿਲਣਾ ਤੁਹਾਨੂੰ ਹੈ ਨਹੀਂ, ਤੇ ਉਸ ਕਹੇ ਦਾ ਕੀ ਫਾਇਦਾ ਹੋਇਆ?
ਬਿਲਕੁਲ ਜੀ। ਠੀਕ ਹੈ। ਹਾਂਜੀ। ਹੂੰ। ਠੀਕ ਹੈ ਜੀ।
ਤਾਂ ਜੇ ਐਮ ਐਸ ਪੀ ਦੀ ਜਿੰਨਾ ਚਿਰ ਗਰੰਟੀ ਨਹੀਂ ਕਰਦੇ, ਉਹਨਾਂ ਚਿਰ ਉਹ ਐਮ ਐਸ ਪੀ ਦੇ ਐਲਾਨ ਦਾ ਕੋਈ ਫਾਇਦਾ ਨਹੀਂ।
ਹਾਂ।
ਫਿਰ ਵਿੱਤ ਮੰਤਰੀ ਨੇ ਕਿਹਾ ਵੀ ਅਸੀਂ ਜੀ ਸਵਾਮੀਨਾਥਨ ਕਮਿਸ਼ਨ ਅਨੁਸਾਰ ਐਮ ਐਸ ਪੀ ਦੇਤੀ, ਉਹ ਬੜਾ ਵੱਡਾ ਝੂਠ ਹੈ। ਜਿਸ ਤਰ੍ਹਾਂ ਡਾਕਟਰ ਸਵਾਮੀਨਾਥਨ ਨੇ ਕਿਹਾ ਸੀ ਟੂ ਸਮੇਤ ਸਾਰੇ ਖਰਚੇ ਜੋੜ ਕੇ ਉਹ 'ਤੇ ਪੰਜਾਹ ਪਰਸੈਂਟ ਮੁਨਾਫਾ ਪਾ ਕੇ ਫੇਰ ਦੇਣੇ ਆ, ਉਹ ਬੇਈਮਾਨੀ ਕਰਦੇ ਆ। A two plus F L 'ਤੇ ਪੰਜਾਹ ਪਰਸੈਂਟ ਲਾ ਕੇ ਦੇ ਦਿੰਦੇ ਆ, ਸੀ ਟੂ ਵਾਲੇ ਖਰਚੇ ਵਿੱਚ ਨਹੀਂ ਜੋੜਦੇ।
ਠੀਕ ਹੈ।
ਮੋਦੀ ਸਾਹਿਬ ਨੇ ਆਪ ਕਿਹਾ ਇੱਕ ਸੂਬੇ ਦੇ ਚੋਣ ਦੇ ਵਿੱਚ ਵੀ ਅਸੀਂ ਇਕੱਤੀ ਸੌ ਰੁਪਈਆ ਕੁਆਂਟਲ ਝੋਨੇ ਦਾ ਦਿਆਂਗੇ, ਤੇ ਦਿੰਦੇ ਕਿੰਨਾ?
ਹਾਂਜੀ।
ਹੂੰ।
ਟੂ ਥਰਡ ਦਿੰਦੇ ਹੈਗੇ।
ਬਿਲਕੁਲ ਜੀ।
ਅਤੇ ਇਸ ਤਰ੍ਹਾਂ ਕਰਕੇ ਬਈ ਮਤਲਬ ਕਿਸਾਨੀ ਵਾਸਤੇ ਨਾ ਤਾਂ ਜਿਹੜਾ ਕਰਜ਼ਾ ਚੜ੍ਹਿਆ ਹੁਣ ਕਿਸਾਨੀ 'ਤੇ, ਉਹ ਖੇਤੀ ਸੰਬੰਧੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ।
ਹਾਂਜੀ।
ਜਿਵੇਂ ਤੁਹਾਨੂੰ ਦੱਸਿਆ ਗਿਆ ਵੀ ਜਿਹੜੇ ਭਾਅ ਸਾਨੂੰ ਉਹ ਐਮ ਐਸ ਪੀ ਠੀਕ ਨਹੀਂ ਮਿਲਦੀ, ਸਾਡੀਆਂ ਫਸਲਾਂ ਜਿਹੜੀਆਂ ਉਹ ਲੁੱਟ ਲਈਆਂ ਜਾਂਦੀਆਂ, ਉਹਦਾ ਕਰਕੇ ਕਰਜ਼ਾ ਚੜ੍ਹ ਗਿਆ।
ਹੂੰ।
ਕਿਸਾਨੀ ਦੀ ਦੂਜੀ ਵੱਡੀ ਮੰਗ ਸੀ ਵੀ ਕਰਜ਼ਾ ਮੁਕਤੀ ਕੀਤੀ ਜਾਵੇ।
ਠੀਕ ਹੈ ਜੀ।
ਅਸੀਂ ਕਰਜ਼ਾ ਮਾਫੀ ਨਹੀਂ ਮੰਗਦੇ, ਅਸੀਂ ਕਰਜ਼ਾ ਮੁਕਤੀ ਕਹਿੰਦੇ ਹਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਕਿਉਂਕਿ ਤੁਹਾਡੀਆਂ ਗਲਤ ਨੀਤੀਆਂ ਕਰਕੇ ਚੜ੍ਹਿਆ ਕਰਜ਼ਾ, ਸਾਨੂੰ ਕਰਜ਼ਾ ਮੁਕਤ ਕੀਤਾ ਜਾਵੇ।
ਹਾਂਜੀ।
ਉਹਦੇ ਬਾਰੇ ਬਜਟ ਦੇ ਵਿੱਚ ਕੁਛ ਵੀ ਨਹੀਂ ਹੈ। ਇਸ ਕਰਕੇ ਇਹ ਕਿਸਾਨੀ ਵਾਸਤੇ ਬੜਾ ਮਾਰੂ ਆ। ਹੋਰ ਆ ਵੀ ਜਿਹੜੀਆਂ ਸਬਸਿਡੀਆਂ ਉਹਨਾਂ 'ਤੇ ਘਟਾ ਤਾ, ਖਾਦ 'ਤੇ ਸਬਸਿਡੀ ਘਟਾ ਤੀ।
ਹੂੰ। ਅੱਛਾ ਜੀ।
ਹਾਂ, ਖੇਤੀਬਾੜੀ ਵਾਸਤੇ ਤਾਂ ਸਿਰਫ ਇਹੀ ਇੱਕ ਵਾਧੇ ਵਾਲੀ ਗੱਲ ਜਿਹੜੀ ਉਹ ਪੇਸ਼ ਕਰਦੇ ਆ ਵੀ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਕਰਤਾ ਜੀ, ਅਸਲ ਦੇ ਵਿੱਚ ਉਹ ਵੀ ਗੱਲਾਂ ਦਾ ਕੜਾਹ ਏ।
ਮੋਟਾ ਮੋਟਾ ਜੇ ਮੈਂ ਤੁਹਾਡੀ ਗੱਲ ਦਾ ਹਿਸਾਬ ਲਾਵਾਂ ਤਾਂ ਇਹ ਆ ਵੀ ਜਿਹੜੀਆਂ ਇਹ ਬਜਟ ਆਇਆ ਕਿਸਾਨੀ ਲਈ ਤਾਂ ਕੁਝ ਹੈ ਹੀ ਨਹੀਂ। ਜੇ ਕਿਸਾਨੀ ਤੇ ਕਰਜ਼ਾ ਚੜ੍ਹਦਾ ਤਾਂ ਨਾਲ ਮਜ਼ਦੂਰ ਵੀ ਨਾਲ ਉਹਦੇ ਨਾਲ ਹੀ ਘਿਸਣਗੇ।
ਬਿਲਕੁਲ ਬਿਲਕੁਲ, ਹਾਂ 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 ਹਾਂ।
ਇਹੀ ਮਤਲਬ ਆ ਸਾਰੀ ਮੋਟੀ ਮੋਟੀ ਗੱਲ ਦਾ। ਜੇ ਅੱਜ ਕਿਸਾਨੀ ਡੁੱਬਦੀ ਆ ਤਾਂ ਨਾਲ ਜਿਹੜੇ ਪਰਿਵਾਰ ਹੋਰ ਚੱਲਦੇ ਨੇ ਮਜ਼ਦੂਰਾਂ ਦੇ, ਜਿਹੜੇ ਲੇਬਰ ਕੰਮ ਕਰਦੀ ਆ, ਤਾਂ ਮਤਲਬ ਉਹ ਵੀ ਤਹਿਸ ਨਹਿਸ ਹੈ ਜੀ।
ਹੂੰ ਹੂੰ ਹੂੰ। ਇੱਕ ਮਿੰਟ ਤੁਹਾਡੀ ਗੱਲ ਕਰਾਂ। ਸੰਯੁਕਤ ਕਿਸਾਨ ਮੋਰਚਾ ਇਹ ਮੰਗ ਕਰਦਾ, ਅਸੀਂ ਕਈ ਮੰਗ ਪੱਤਰ ਦਿੱਤੇ ਹੋਏ ਆ ਵੀ ਕਿਸਾਨ ਤੇ ਮਜ਼ਦੂਰ ਜਦੋਂ ਅਠਵੰਜਾ ਸਾਲ ਦੀ ਉਮਰ ਹੋ ਜਾਂਦੀ ਆ ਤਾਂ ਉਹਨਾਂ ਨੂੰ ਖੇਤੀਬਾੜੀ ਕਾਮੇ ਗਿਣ ਕੇ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦਿੱਤੀ ਜਾਣੀ ਚਾਹੀਦੀ ਹੈ।
ਹਾਂਜੀ।
ਅਤੇ ਪੈਨਸ਼ਨ ਤਾਂ ਪ੍ਰਦੀਪ ਇਹਨਾਂ ਨੇ ਮੁਲਾਜ਼ਮਾਂ ਦੀ ਵੀ ਖੋਹ ਲਈ।
ਬਿਲਕੁਲ ਜੀ। <laughs> ਹਾਂਜੀ।
ਮੁਲਾਜ਼ਮ ਲੜ ਰਹੇ ਆ ਪੁਰਾਣੀ ਪੈਨਸ਼ਨ ਸਕੀਮ ਵਾਸਤੇ ਅਤੇ ਸਰਕਾਰ ਮੰਨਦੀ ਨਹੀਂ।
ਹਾਂਜੀ। ਹਾਂ।
ਪੈਨਸ਼ਨ ਤਾਂ ਫੌਜੀਆਂ ਤੋਂ ਵੀ ਖੋਹ ਲਈ, ਉਹਨਾਂ ਨੂੰ ਅਗਨੀਵੀਰ ਬਣਾ ਤਾ, ਤਿੰਨ ਸਾਲ ਬਾਅਦ ਘਰੇ ਜਾਓ।
ਹਾਂ।
ਸੋ ਇਹ ਸਰਕਾਰ ਦੀਆਂ ਜਿਹੜਾ ਤਰਜੀਹਾਂ ਨਾ, ਉਹ ਰੌਲੇ ਰੱਪੇ ਥੱਲੇ ਲੋਕਾਂ ਨੂੰ ਲੁੱਟ ਕੇ, ਲੋਕਾਂ ਤੋਂ ਪੈਸਾ ਇਕੱਠਾ ਕਰਕੇ, ਮਿਲਦੀਆਂ ਸਹੂਲਤਾਂ ਖੋਹ ਕੇ ਉਹ ਸਾਰਾ ਕਾਰਪੋਰੇਟਾਂ ਨੂੰ ਦੇਣ ਵਾਲੇ ਪਾਸੇ ਸੇਧ।
ਇਹ ਮੈਂ ਬਨੂੜ ਵੀ ਇੱਕ ਚੀਜ਼ ਸੁਣੀ ਸੀ, ਜਿਹੜੇ ਸਾਬਕਾ ਫੌਜੀ ਰਿਟਾਇਰ ਹੋ ਗਏ ਉਹਨਾਂ ਦਾ ਵੀ ਇੱਕ ਇਹ ਮਸਲਾ ਸੀ ਕਿ ਪੈਨਸ਼ਨ ਦਾ, ਵੱਡੇ ਰੈਂਕ ਛੋਟੇ ਰੈਂਕ ਦਾ ਬਹੁਤ ਮਤਲਬ ਉਹਦੇ 'ਚ ਸੀ।
ਹਾਂ ਹਾਂ, ਉਹਨਾਂ ਦਾ ਮਸਲਾ ਹੋਰ ਹੈ, ਵਨ ਰੈਂਕ ਵਨ ਪੈਨਸ਼ਨ ਦਾ ਉਹਨਾਂ ਦਾ ਮਸਲਾ ਹੈ।
ਹਾਂ ਹਾਂ। ਹਾਂਜੀ।
ਸਰਕਾਰ ਕਹਿੰਦੀ ਵੀ ਅਸੀਂ ਵਨ ਰੈਂਕ ਵਨ ਪੈਨਸ਼ਨ ਲਾਗੂ ਕਰਤੀ, ਜਿਵੇਂ ਹੁਣ ਆਪਾਂ ਨੂੰ ਕਹਿ ਰਹੇ ਆ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਤੀ, ਪਰ ਫੌਜੀਆਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਵੀ ਸਾਡੇ ਨਾਲ ਬੜਾ ਧੱਕਾ ਹੁੰਦਾ।
ਠੀਕ ਹੈ। ਹੂੰ। ਹੂੰ।
ਜਿਵੇਂ ਉਹ ਕਹਿੰਦੇ ਆ ਵੀ ਜਿਹੜੇ ਫਰੰਟ 'ਤੇ ਲੜਦੇ ਆ ਫੌਜੀ, ਜਦੋਂ ਉਹ ਨਕਾਰਾ ਹੋ ਜਾਂਦੇ ਆ ਤਾਂ ਜਿਹੜੀ ਅਫਸਰ ਨੂੰ ਨਕਾਰਾ ਪੈਨਸ਼ਨ ਮਿਲਦੀ ਆ, ਉਹ ਹੁਣ ਮੇਰੇ ਯਾਦ ਨਹੀਂ ਵੀ ਕਿੰਨੀ ਕਿੰਨੀ ਉਹ ਦੱਸਦੇ ਹੁੰਦੇ ਆ, ਅਤੇ ਇੱਕ ਜਿਹੜੀ ਆਮ ਸੈਨਿਕ ਨੂੰ ਮਿਲਦੀ ਆ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ, ਜਿਹੜਾ ਫਰੰਟ 'ਤੇ ਲੜਦੇ ਆ ਫੌਜੀ।
ਬਿਲਕੁਲ। ਹੂੰ। ਹੂੰ। ਹਾਂਜੀ। ਹਾਂ ਹਾਂ।
ਇਵੇਂ ਜਿਵੇਂ ਹੋਰ ਤਿੰਨ ਚਾਰ ਉਹਨਾਂ ਦੀਆਂ ਮੰਗਾਂ, ਬਈ ਉਹ ਕਹਿੰਦੇ ਆ ਵੀ ਲੱਤ ਤਾਂ ਸਾਡੀ ਵੀ ਉਹੋ ਜਿਹੀ ਆ ਜਿਹੋ ਜਿਹੀ ਅਫਸਰ ਦੀ ਆ, ਪਰਿਵਾਰ ਸਾਡੇ ਵੀ ਉਹੋ ਜਿਹਾ ਜਿਹੋ ਜਿਹੇ ਅਫਸਰ ਦੇ ਆ।
ਹੂੰ ਹੂੰ ਬਿਲਕੁਲ ਜੀ।
ਜੇ ਸਾਡਾ ਕੋਈ ਅੰਗ ਕੱਟਿਆ ਜਾਂਦਾ, ਅਸੀਂ ਅੰਗਹੀਣ ਹੋ ਜਾਂਦੇ ਹਾਂ, ਤੇ ਘੱਟੋ ਘੱਟ ਜਿਵੇਂ ਅਫਸਰਾਂ ਨੂੰ ਸਹੂਲਤ ਮਿਲਦੀ ਉਵੇਂ ਸਾਨੂੰ ਮਿਲੇ। ਉਹ ਲਾਗੂ ਨਹੀਂ ਕਰ ਰਹੇ।
ਮੈਂ ਤੁਹਾਡੀ ਗੱਲ 'ਚ ਉਹ ਕਰ ਦਿੰਦਾ ਵਾਧਾ ਇਸ ਗੱਲ 'ਚ, ਉਹ ਇਹ ਆ ਵੀ ਜਿਹੜਾ ਅਫਸਰ ਆ ਜੀ, ਅਫਸਰ ਨੂੰ ਤਾਂ ਮਿਲਦਾ ਲੱਖਾਂ ਦੇ ਵਿੱਚ ਵੱਡੀ ਅਮਾਉਂਟ, ਜਿਹੜੇ ਹੈਗੇ ਨੇ ਛੋਟੇ ਰੈਂਕ ਦੇ ਫਰੰਟ ਤੇ ਲੜਦੇ ਨੇ, ਉਹਨਾਂ ਨੂੰ ਤਾਂ ਹਜ਼ਾਰਾਂ ਦੇ ਵਿੱਚ ਹੀ ਹੈ।
ਹਾਂ। ਹੂੰ। ਹਾਂ, ਮਿਲਦਾ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਹਾਂ। ਇੱਕ ਹੁਣ ਤੁਹਾਨੂੰ ਹੋਰ ਦੱਸਾਂ, ਅਫਸਰ ਵਾਲੀ ਗੱਲ ਜਿਹੜੀ ਤੁਸੀਂ ਕੀਤੀ ਹੈ। ਆਹ ਹੁਣ ਪੰਜਾਬ ਦੇ ਲਾਓ ਜਾਂ ਕੇਂਦਰ ਦੇ ਲਾਓ ਮੁਲਾਜ਼ਮ ਸਾਰੇ, ਆਪਾਂ ਪੰਜਾਬ ਬਾਰੇ ਗੱਲ ਕਰੀਏ ਵੀ ਜਿਹੜੀਆਂ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਪਹਿਲਾਂ ਨਾਲ ਦੀ ਨਾਲ ਮਿਲ ਜਾਂਦੀ ਸੀ, ਇੱਕ ਮਿਲਦੀ ਜਨਵਰੀ 'ਚ, ਇੱਕ ਮਿਲਦੀ ਜੁਲਾਈ ਦੇ ਵਿੱਚ, ਛੇ ਮਹੀਨੇ ਬਾਅਦ ਉਹ ਮਿਲ ਜਾਂਦੀ, ਅਤੇ ਜੇ ਉਹ ਪੰਜ ਚਾਰ ਮਹੀਨੇ ਲੇਟ ਅਨਾਊਂਸ ਹੁੰਦੀ ਸੀ ਤਾਂ ਉਹਦਾ ਬਕਾਇਆ ਵੀ ਨਾਲ ਦੀ ਨਾਲ ਮਿਲ ਜਾਂਦਾ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਉਹ ਨਹੀਂ ਮਿਲਦੀਆਂ, ਮੁਲਾਜ਼ਮ ਪਿੱਟ ਕੇ ਮਰ ਗਏ।
ਅੱਛਾ।
ਜੇ ਕਿਤੇ ਕਿਸ਼ਤ ਦੇ ਦਿੰਦੇ ਆ ਤਾਂ ਕਹਿ ਦਿੰਦੇ ਆ ਵੀ ਇਹਦਾ ਬਕਾਇਆ ਬਾਅਦ 'ਚ ਦਿੱਤਾ ਜਾਊਗਾ। ਪਰ ਅਫਸਰਾਂ ਵਾਸਤੇ ਜਿਹੜੇ ਡੀ ਸੀ, ਐਸ ਡੀ ਐਮ, ਹੋਰ ਸਾਰੇ ਅਫਸਰ ਹੈ, ਉਹਨਾਂ ਨੂੰ ਮਹਿੰਗਾਈ ਭੱਤਾ ਨਾਲ ਦੀ ਨਾਲ ਦਿੱਤਾ ਜਾਂਦਾ ਜਦੋਂ ਹੀ ਵੱਧਦਾ, ਅਤੇ ਉਹਨਾਂ ਦਾ ਬਕਾਇਆ ਕੋਈ ਹੁੰਦਾ ਹੀ ਨਹੀਂ, ਕਿਉਂਕਿ ਨਾਲ ਦੀ ਨਾਲ ਦੇ ਦਿੱਤਾ ਜਾਂਦਾ ਹੈਗਾ।
ਹਾਂਜੀ। ਹਾਂ ਹਾਂ। ਅੱਛਾ।
ਉਹ ਵਿਚਾਰੇ ਗਰੀਬ ਹੈ।
ਠੀਕ ਹੈ।
ਅਤੇ ਜਿਹੜੇ ਪੀਅਨ ਜਾਂ ਕਲੈਰੀਕਲ ਆ ਜਾਂ ਹੋਰ ਦੂਜੇ ਮੁਲਾਜ਼ਮ ਹੈ, ਉਹਨਾਂ ਨੂੰ ਕਹਿ ਦਿੰਦੇ ਆ ਵੀ ਸਾਡੇ ਕੋਲ ਪੈਸੇ ਹੈ ਨਹੀਂ, ਵੀ ਤੁਸੀਂ ਇੱਦਾਂ ਸਰ।
ਹਾਂ। ਅੱਛਾ, ਮਤਲਬ ਇਹ ਵੀ ਡਿਸਕ੍ਰਿਮੀਨੇਸ਼ਨ ਉੱਥੇ ਵੀ ਹੁੰਦੀ ਹੈ।
ਇਹ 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 ਹਾਂ, ਇਹ ਉੱਪਰ ਅਤੇ ਹੇਠਾਂ ਦਾ ਇੰਨਾ ਫਰਕ ਹੈ। ਇਵੇਂ ਜਿਵੇਂ ਜਿਹੜਾ ਹੁਣ ਇਨਕਮ ਟੈਕਸ ਦਾ ਇਹਨਾਂ ਨੇ ਰੌਲਾ ਰੱਪਾ ਪਾਇਆ ਉਹ ਵੀ ਹਾਂ ਹਾਂ ਹਾਂ
ਹਾਂ, ਮੇਰਾ ਸਵਾਲ ਵੀ ਸੀ ਇਹ ਇਨਕਮ ਟੈਕਸ ਦਾ ਵੀ, ਇਹਨਾਂ ਨੇ ਟੀਵੀ ਤੇ ਜਿਹੜੇ ਇਹਦੇ ਚੈਨਲ ਚੱਲ ਰਹੇ ਨੇ ਇਹਨਾਂ ਦੇ, ਤੇ ਉਹਨਾਂ ਤੇ ਬਹੁਤ ਰੌਲਾ ਚੱਲ ਰਿਹਾ ਹੈਗਾ ਕਿ ਛੋਟ ਦੇਤੀ ਜੀ, ਮੁਲਾਜ਼ਮਾਂ ਨੂੰ ਛੋਟ ਦੇਤੀ, ਉਹਦੇ ਬਾਰੇ ਵੀ ਤੁਸੀਂ ਦੱਸੋ ਜੀ।
ਹਾਂ ਹਾਂ। ਜਿੱਦਾਂ ਬਜਟ ਪੇਸ਼ ਹੋਇਆ ਨਾ, ਉਸ ਦਿਨ ਸਾਰੇ ਚੈਨਲਾਂ 'ਤੇ ਇਹੀ ਸੀ ਵੀ ਦੇਖੋ ਜੀ, ਇਨਕਮ ਟੈਕਸ ਦੇ ਵਿੱਚ ਛੋਟ ਦੇਤੀ, ਪੱਚੀ ਹਜ਼ਾਰ ਰੁਪਈਆ ਸਟੈਂਡਰਡ ਡਿਡਕਸ਼ਨ ਉਹ ਵਧਾਤੀ ਅਤੇ ਇੰਨੇ ਹਜ਼ਾਰ ਦਾ ਫਾਇਦਾ ਹੋਊਗਾ।
ਹੂੰ।
ਜਿਹੜਾ ਉਹ ਦੱਸਦੇ ਇੰਨੇ ਹਜ਼ਾਰ ਦਾ ਫਾਇਦਾ, ਉਹ ਜਿਹੜਾ ਵੱਧ ਤੋਂ ਵੱਧ ਫਾਇਦਾ ਹੈ ਉਹ ਦੱਸਦੇ ਆ।
ਠੀਕ ਹੈ ਜੀ।
ਅਸਲ ਦੇ ਵਿੱਚ ਹੁਣ ਮੈਂ ਤੁਹਾਨੂੰ ਥੋੜ੍ਹੀ ਜਿਹੀ ਕੈਲਕੂਲੇਸ਼ਨ ਕਰਕੇ ਦੱਸਦਾ ਵੀ ਉਹਦਾ ਫਾਇਦਾ ਕਿਵੇਂ ਹੋਊਗਾ।
ਹਾਂਜੀ ਹਾਂਜੀ।
ਪਹਿਲਾਂ ਤਿੰਨ ਲੱਖ ਤੱਕ ਜ਼ੀਰੋ ਟੈਕਸ ਸੀ, ਉਹ ਹੁਣ ਵੀ ਉਵੇਂ ਹੈ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਪਹਿਲਾਂ ਪੰਜਾਹ ਹਜ਼ਾਰ ਸੀ ਸਟੈਂਡਰਡ ਡਿਡਕਸ਼ਨ, ਹੁਣ ਕਰਤੀ ਪਝੱਤਰ ਹਜ਼ਾਰ।
ਅੱਛਾ ਜੀ।
ਜੇ ਮੰਨ ਲਓ ਕਿਸੇ ਦੀ ਸਾਲ ਦੀ ਤਨਖਾਹ ਸਾਢੇ ਤਿੰਨ ਲੱਖ ਹੈ, ਸਾਢੇ ਤਿੰਨ ਲੱਖ ਤਾਂ ਬਣੂ ਜੇ ਉਹਦੀ ਉਨੱਤੀ ਹਜ਼ਾਰ ਮਹੀਨੇ ਦੀ ਹੈ, ਤਾਂ ਉਹਨੂੰ ਤਿੰਨ ਲੱਖ ਦੀ ਛੋਟ ਮਿਲ ਜਾਂਦੀ ਸੀ, ਪੰਜਾਹ ਹਜ਼ਾਰ ਸਟੈਂਡਰਡ ਡਿਡਕਸ਼ਨ ਸੀ ਅਤੇ ਉਹਨੂੰ ਕੋਈ ਟੈਕਸ ਨਹੀਂ ਲੱਗਦਾ ਸੀ, ਅਤੇ ਹੁਣ ਵੀ ਨਹੀਂ ਲੱਗੂਗਾ।
ਹਾਂਜੀ। ਹਾਂ। ਹਾਂਜੀ। ਬਿਲਕੁਲ। ਹਾਂ।
ਤਾਂ ਜਿਹਦੀ ਉਨੱਤੀ ਹਜ਼ਾਰ ਤਨਖਾਹ ਹੈ ਮਹੀਨੇ ਦੀ, ਉਹਨੂੰ ਕੋਈ ਫਰਕ ਨਹੀਂ, ਉਨਾ ਹੀ ਟੈਕਸ ਲੱਗੂ ਜਿੰਨਾ ਪਹਿਲਾਂ ਸੀ।
ਠੀਕ ਹੈ। ਪਹਿਲਾਂ।
ਉਦੋਂ ਬਾਅਦ ਪੰਜ ਪਰਸੈਂਟ ਟੈਕਸ ਲੱਗਦਾ ਸੀ, ਜਿਹੜੀ ਪੱਚੀ ਹਜ਼ਾਰ ਸਟੈਂਡਰਡ ਡਿਡਕਸ਼ਨ ਵੱਧ ਗਈ, ਉਹਦੇ 'ਤੇ ਬੰਦੇ ਨੂੰ ਪੰਜ ਪਰਸੈਂਟ ਦਾ ਫਾਇਦਾ ਹੋਊ, ਮਤਲਬ ਸਾਢੇ ਬਾਰਾਂ ਸੌ ਰੁਪਈਆ ਸਾਲ ਦਾ।
ਹਾਂਜੀ। ਹਾਂ।
ਇਹ ਉੱਥੋਂ ਤੱਕ ਹੋਊਗਾ ਜਿੱਥੋਂ ਸਾਢੇ ਤਿੰਨ ਲੱਖ ਤੱਕ। ਉਸ ਤੋਂ ਬਾਅਦ ਜਿੰਨਾਂ ਦੀ ਤਨਖਾਹ ਸਾਲ ਦੀ ਛੇ ਲੱਖ ਬਣਦੀ ਹੈ, ਮਤਲਬ ਮਹੀਨੇ ਦੀ ਪੰਜਾਹ ਹਜ਼ਾਰ, ਉਹਨਾਂ ਨੂੰ ਫਾਇਦਾ ਇਹ ਹੋਊਗਾ ਵੀ ਸਟੈਂਡਰਡ ਡਿਡਕਸ਼ਨ ਦੇ ਉੱਤੇ ਦਸ ਪਰਸੈਂਟ ਫਾਇਦਾ ਹੋ ਜੂ ਉਹਨਾਂ ਨੂੰ।
ਹਾਂਜੀ। ਠੀਕ ਹੈ।
ਉਹਨਾਂ ਨੂੰ ਫਾਇਦਾ ਹੋਊਗਾ ਜੀ ਛੇ ਲੱਖ ਤੱਕ ਸਾਢੇ ਬਾਰਾਂ ਸੌ।
ਅੱਛਾ।
ਜਿਨ੍ਹਾਂ ਦੀ ਤਨਖਾਹ ਨੌ ਲੱਖ ਤੱਕ ਬਣਦੀ ਹੈ ਸਾਲ ਦੀ, ਮਤਲਬ ਪਝੱਤਰ ਹਜ਼ਾਰ ਰੁਪਈਆ ਮਹੀਨਾ, ਉਹਨਾਂ ਨੂੰ ਫਾਇਦਾ ਹੋਣਾ ਸਾਲ ਦਾ ਸਾਢੇ ਬਾਰਾਂ ਹਜ਼ਾਰ, ਕਿਉਂਕਿ ਦਸ ਹਜ਼ਾਰ ਤਾਂ ਸਲੈਬ ਦੇ ਵਿੱਚ ਚੇਂਜ ਹੈ ਅਤੇ ਸਾਢੇ ਕੁ ਬਾਰਾਂ ਪੱਚੀ ਕੁ ਸੌ ਰੁਪਈਆ ਹੋਊਗਾ ਉਹਨਾਂ ਨੂੰ ਸਟੈਂਡਰਡ ਡਿਡਕਸ਼ਨ ਵਾਲਾ।
ਹਾਂ। ਹੂੰ।
ਹੁਣ ਪ੍ਰਦੀਪ, ਨੌ ਲੱਖ ਤੱਕ ਜਿਹੜੀ ਤਨਖਾਹ ਏ, ਸੱਤਰ ਅੱਸੀ ਪਰਸੈਂਟ ਤੋਂ ਜ਼ਿਆਦਾ ਮੁਲਾਜ਼ਮ ਇਹਦੇ ਵਿੱਚ ਆ ਜਾਂਦੇ ਆ।
ਮਤਲਬ ਹਾਂ,
ਪਝੱਤਰ ਹਜ਼ਾਰ ਮਹੀਨੇ ਦੀ ਤਨਖਾਹ ਹੋ ਗਈ ਨਾ, ਪਝੱਤਰ ਹਜ਼ਾਰ ਤੋਂ ਬਾਅਦ ਤਨਖਾਹ ਕਿੰਨਿਆਂ ਕੁ ਦੀ ਹੁੰਦੀ ਹੈ? ਜਿਹੜੇ ਪਝੱਤਰ ਹਜ਼ਾਰ ਤੱਕ ਜਾਂ ਉਦੋਂ ਥੱਲੇ ਵਾਲੇ ਆ, ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਸਾਢੇ ਬਾਰਾਂ ਹਜ਼ਾਰ ਹੈ।
ਬਹੁਤ ਘੱਟ। ਹਾਂਜੀ। ਅੱਛਾ।
ਜਿਨ੍ਹਾਂ ਦੀ ਤਨਖਾਹ ਉਦੋਂ ਵੱਧ ਹੈ, ਉਹਨਾਂ ਨੂੰ ਵੱਧ ਫਾਇਦਾ।
ਹਾਂ।
ਜਿਹਦੀ ਤਨਖਾਹ ਸਾਲ ਦੀ ਬਾਰਾਂ ਲੱਖ ਹੈ, ਮਤਲਬ ਮਹੀਨੇ ਦੀ ਲੱਖ ਤੋਂ ਵੱਧ, ਉਹਨੂੰ ਜਾ ਕੇ ਫਾਇਦਾ ਹੋਣਾ ਤੀਹ ਚਾਲੀ ਹਜ਼ਾਰ ਦਾ।
ਹਾਂਜੀ। ਅੱਛਾ।
ਹਾਂ, ਜਿਹਦੀ ਹਾਂ ਜਿਹਦੀ ਤਨਖਾਹ ਵੱਧ ਹੈ ਉਹਨੂੰ ਵੱਧ ਫਾਇਦਾ ਹੋਊ, ਪਰ ਉਹ ਕਿੰਨੇ ਕੁ ਹੈ?
ਇਹ ਵੀ ਮ ਹਾਂ,
ਉਹ ਤਾਂ ਬਹੁਤ ਥੋੜ੍ਹੇ ਆ।
ਉਹ ਤਾਂ ਥੋੜ੍ਹੇ ਨੇ। ਹਾਂ ਹਾਂ ਹਾਂ।
ਗਰੀਬ ਜਨਤਾ, ਫੋਰਥ ਕਲਾਸ ਵਾਲੇ, ਕਲੈਰੀਕਲ ਵਾਲੇ, ਹੋਰ ਦੂਜੇ ਮੁਲਾਜ਼ਮ, ਉਹ ਤਾਂ ਸਾਰੇ ਸੱਤਰ ਪਝੱਤਰ ਹਜ਼ਾਰ ਵਾਲੇ ਹੁੰਦੇ ਆ।
ਹੂੰ। ਬਿਲਕੁਲ, ਉਹ ਤਾਂ ਗਿਣਤੀ ਵੱਡੀ ਆ।
ਹਾਂ, ਉਹਨਾਂ ਨੂੰ ਵੱਧ ਤੋਂ ਵੱਧ ਦਸ ਬਾਰਾਂ ਹਜ਼ਾਰ ਦਾ ਫਾਇਦਾ ਹੋਣਾ।
ਅੱਛਾ।
ਉਹ ਇਹ ਅੰਕੜਿਆਂ ਦੀ ਜਾਦੂਗਰੀ ਹੈ।
ਅੱਛਾ, ਇਹ ਬਜਟ ਹੈ, ਇਹਨੂੰ ਆਪਾਂ ਬਜਟ ਕਹਿੰਦੇ ਨੇ।
ਹਾਂ, ਇਹ ਬਜਟ ਸੀ।
ਤੇ ਫਿਰ ਤੁਹਾਡਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਜਟ ਨੂੰ ਦੇਖ ਕੇ ਤੁਹਾਡਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕੀ ਅੱਗੇ ਰਣਨੀਤੀ ਆ, ਮਤਲਬ ਸੰਘਰਸ਼ਾਂ ਦੀ ਕੀ ਰਣਨੀਤੀ ਆ?
ਹਾਂ ਹਾਂ, ਦੇਖੋ, ਵੈਸੇ ਤਾਂ ਆਪਾਂ ਨੂੰ ਇਹ ਭੁਲੇਖਾ ਨਹੀਂ, ਸਾਡੀ ਜਥੇਬੰਦੀ ਨੂੰ ਆਪਣੇ ਨੂੰ ਕੋਈ ਭੁਲੇਖਾ ਨਹੀਂ ਵੀ, ਕਿਉਂਕਿ ਜਿਹੜਾ ਸਿਸਟਮ ਹੈ ਉਹ ਕਾਰਪੋਰੇਟ ਪੱਖੀ ਹੈ।
ਹਾਂਜੀ। ਜੀ।
ਜਿਹੜੀਆਂ ਸਰਕਾਰਾਂ ਚੁਣੀਆਂ ਜਾਂਦੀਆਂ ਉਹ ਕਾਰਪੋਰੇਟਾਂ ਦੇ ਹੱਕਾਂ ਦੀ ਗੱਲ ਕਰਦੀਆਂ। ਕਿਸੇ ਆਗੂ ਨੇ ਕਿਹਾ ਵੀ ਜਿਹੜਾ ਰਾਜ ਹੈ ਨਾ, ਉਹ ਕਾਬਜ ਜਮਾਤ ਦੇ ਮਸਲਿਆਂ ਦਾ ਪ੍ਰਬੰਧ ਕਰਨ ਵਾਲੀ ਸੰਸਥਾ ਹੁੰਦੀ ਹੈ, ਅਤੇ ਕਾਬਜ ਹੈ ਸਾਮਰਾਜ ਕਾਰਪੋਰੇਟ ਘਰਾਣੇ।
ਹਾਂਜੀ। ਜੀ।
ਸੋ ਜਿਹੜੀ ਸਰਕਾਰ ਹੈ ਉਹ ਉਹਨਾਂ ਦੇ ਮਸਲਿਆਂ ਦਾ ਪ੍ਰਬੰਧ ਕਰੂ। ਇਸ ਕਰਕੇ ਆਪਾਂ ਨੂੰ ਪਤਾ ਸੀ ਵੀ ਜਿਹੜਾ ਬਜਟ ਆਉਣਾ ਉਹਦੇ ਵਾਸਤੇ ਲੋਕਾਂ ਵਾਸਤੇ ਕੱਢਣ ਪਾਉਣ ਨੂੰ ਕੁਛ ਨਹੀਂ ਹੋਣਾ, ਪਰ ਹੁਣ ਇਹ ਆਪਾਂ ਨੂੰ ਸਪਸ਼ਟ ਹੋ ਗਿਆ।
ਠੀਕ ਹੈ।
ਤਾਂ ਇਹਦੇ ਵਾਸਤੇ ਸਾਡੇ ਪ੍ਰਧਾਨ ਜੀ ਮਨਜੀਤ ਸਿੰਘ ਧਨੇਰ ਕਹਿੰਦੇ ਹੁੰਦੇ ਆ, ਕੱਠ ਲੋਹੇ ਦੀ ਲੱਠ ਸਿਰ ਵਿੱਚ ਜਾ ਵਰਦੇ, ਇੱਕੋ ਇੱਕ ਠੀਕ ਰਾਹ ਏਕੇ ਤੇ ਸੰਘਰਸ਼ ਦਾ।
ਹੂੰ। ਜੀ। ਬਿਲਕੁਲ ਜੀ।
ਲੋਕਾਂ ਨੂੰ ਲੜਨਾ ਪੈਣਾ ਹੈ।
ਆਪਣੀ ਜਥੇਬੰਦੀ ਆਪਣੇ ਤੌਰ ਤੇ ਵੀ ਲੜਾਈ ਤੇਜ਼ ਕਰ ਰਹੀ ਹੈ ਸਾਰੇ ਪਾਸੇ, ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਆਪਾਂ ਸਾਰੇ ਦੇਸ਼ ਦੇ ਵਿੱਚ ਰਾਜ ਸਭਾ ਦੇ ਮੈਂਬਰਾਂ ਨੂੰ, ਲੋਕ ਸਭਾ ਦੇ ਮੈਂਬਰਾਂ ਨੂੰ ਮੰਗ ਪੱਤਰ ਦਿੱਤੇ ਆ ਕਿ ਜਿਹੜਾ ਹੁਣ ਪਾਰਲੀਮੈਂਟ ਦਾ ਸੈਸ਼ਨ ਚੱਲਣਾ, ਉਹਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਉਠਾਈਆਂ ਜਾਣ, ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ, ਕਿਸਾਨਾਂ ਦੀ ਕਰਜ਼ਾ ਮੁਕਤੀ ਕੀਤੀ ਜਾਵੇ, ਜਿਹੜੇ ਸਾਡੇ ਦਿੱਲੀ ਅੰਦੋਲਨ ਵੇਲੇ ਦੀਆਂ ਰਹਿੰਦੀਆਂ ਮੰਗਾਂ, ਲਖੀਮਪੁਰ ਖੀਰੀ ਵਾਲੀਆਂ, ਕਿਸਾਨਾਂ 'ਤੇ ਬਣੇ ਹੋਏ ਕੇਸ, ਇਹ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਜੀ। ਹੂੰ। ਹਾਂਜੀ। ਜੀ। ਜੀ।
ਇਹ ਸੰਘਰਸ਼ ਵਾਸਤੇ ਅੱਗੇ ਫਿਰ ਹੁਣ ਜਿਵੇਂ ਜਿਵੇਂ ਸਮਾਂ ਆਊਗਾ, ਸੰਯੁਕਤ ਕਿਸਾਨ ਮੋਰਚਾ ਵੀ ਪ੍ਰੋਗਰਾਮ ਦੇਊ ਅਤੇ ਜਥੇਬੰਦੀ ਵੀ ਪ੍ਰੋਗਰਾਮ ਦੇਊਗੀ।
ਜੀ। ਜੀ ਜੀ ਜੀ।
ਤੋ ਕਹਿਣ ਦਾ ਮਤਲਬ ਇਹ ਆ ਵੀ ਲੋਕਾਂ ਨੂੰ ਆਪਦੇ ਹੱਕਾਂ ਵਾਸਤੇ ਲੜਨਾ ਹੀ ਪੈਣਾ, ਲੜੇ ਤੋਂ ਬਿਨਾਂ ਗੁਜ਼ਾਰਾ ਨਹੀਂ, ਲੜਨ ਨਾਲ ਹੀ ਸਮੱਸਿਆਵਾਂ ਹੱਲ ਹੋਣਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਤੁਸੀਂ। ਸੋ ਬਾਈ ਜੀ, ਇੱਕ ਸਵਾਲ ਹੋਰ ਤੁਹਾਡੇ ਤੋਂ ਲੈਣਾ, ਇਹਦਾ ਜਵਾਬ ਦਿਓ ਤੁਸੀਂ ਕਿ ਇੱਕ ਮਜ਼ਦੂਰ ਕਲਾਸ ਆਪਣੀ, ਉਹ ਜਿਹੜਾ ਵਰਗ ਹੈ ਵੀ ਉਹ ਨਾ ਤਾਂ ਉਹਨਾਂ ਕੋਲੇ ਉੱਦਾਂ ਦੇ ਰੁਜ਼ਗਾਰ ਨੇ ਤੇ ਨਾ ਹੀ ਉਹਨਾਂ ਕੋਲੇ ਉੱਦਾਂ ਦੀਆਂ ਨੌਕਰੀਆਂ ਨੇ, ਵੀ ਚਾਹੇ ਇਨਕਮ ਟੈਕਸ ਦੀ ਵੀ ਆਪਾਂ ਗੱਲ ਕਰ ਲਈਏ।
ਹਾਂਜੀ। ਹੂੰ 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 ਹੂੰ
ਬਜਟ ਦੇ ਵਿੱਚ ਉਹਨਾਂ ਲਈ ਕੁਛ ਹੈ ਕਿ ਜਿਨ੍ਹਾਂ ਉਹਨਾਂ ਨਾਲ ਉਹਨਾਂ ਦੀ ਹਾਲਤ ਨੂੰ ਕੁਛ ਫਰਕ ਪੈ ਸਕੇ?
ਦੇਖੋ ਪ੍ਰਦੀਪ, ਤੁਸੀਂ ਰੁਜ਼ਗਾਰ ਦੀ ਗੱਲ ਕੀਤੀ ਹੈ। ਅਸਲ ਦੇ ਵਿੱਚ ਮਜ਼ਦੂਰਾਂ ਨੂੰ ਰੁਜ਼ਗਾਰ ਹੀ ਚਾਹੀਦਾ ਹੈ।
ਹੂੰ।
ਇੱਕ ਸ਼ਾਇਦ ਜਗਸੀਰ ਜੀ ਦੇ ਨੇ ਬੋਲੀ ਲਿਖੀ ਆ ਵੀ ਆਟਾ ਦਾਲ ਮੰਗਣ ਤਾਂ ਦੇ ਦੇਈਏ, ਮੁੰਡੇ ਰੁਜ਼ਗਾਰ ਮੰਗਦੇ।
ਹਾਂਜੀ।
ਮਜ਼ਦੂਰਾਂ ਦੀ ਮੰਗ ਇਹ ਹੈ ਵੀ ਸਾਨੂੰ ਰੁਜ਼ਗਾਰ ਦਿਓ, ਸਾਨੂੰ ਆਟਾ ਦਾਲ ਨਹੀਂ ਚਾਹੀਦਾ, ਅਸੀਂ ਆਪਦਾ ਕਮਾ ਕੇ ਖਾਵਾਂਗੇ।
ਬਿਲਕੁਲ ਜੀ।
ਪਰ ਸਿਸਟਮ ਹੈ ਵੀ ਉਹਨਾਂ ਨੂੰ ਮੰਗਤੇ ਬਣਾਉਣਾ ਚਾਹੁੰਦਾ ਹੈਗਾ। ਹੁਣ ਇਸ ਬਜਟ ਦੇ ਵਿੱਚ ਇਹਨਾਂ ਨੇ ਦੋ ਲੱਖ ਕਰੋੜ ਲਿਖਿਆ ਰੁਜ਼ਗਾਰ ਪੈਦਾ ਕਰਨ ਵਾਸਤੇ। ਉਹ ਕਿਹਾ ਵੀ ਅਸੀਂ ਰੁਜ਼ਗਾਰ ਪੈਦਾ ਕਰਾਂਗੇ, ਸ਼ਬਦ ਵਰਤਦੇ ਰੁਜ਼ਗਾਰ ਸਿਰਜਣਾ ਵਾਸਤੇ।
ਹਾਂਜੀ।
ਹੁਣ ਉਹ ਕੀ ਰੁਜ਼ਗਾਰ ਸਿਰਜ ਰਹੇ ਆ?
ਹੂੰ।
ਵੈਸੇ ਤਾਂ ਇਹਨਾਂ ਨੇ ਆਪਾਂ ਦੇਖਿਆ ਵੀ ਅਗਨੀਵੀਰ, ਉਹਨੂੰ ਰੁਜ਼ਗਾਰ ਕਹਿੰਦੇ ਆ।
ਹਾਂਜੀ।
ਮੋਦੀ ਸਾਹਿਬ ਕਹਿੰਦੇ ਗੰਦੇ ਨਾਲੇ ਦੇ ਗੈਸ 'ਤੇ ਪਕੌੜੇ ਤਲੋ, ਉਹ ਵੀ ਰੁਜ਼ਗਾਰ ਹੈ। ਜਿਹੜਾ ਰੁਜ਼ਗਾਰ ਹੁਣ ਇਸ ਬਜਟ ਦੇ ਵਿੱਚ ਦੇ ਰਹੇ ਆ, ਉਹ ਕੀ ਕਹਿੰਦੇ ਬਈ ਵੀਹ ਲੱਖ ਨੌਜਵਾਨ ਨੂੰ ਰੁਜ਼ਗਾਰ ਦੇਵਾਂਗੇ, ਪੰਜ ਹਜ਼ਾਰ ਰੁਪਈਆ ਮਹੀਨਾ।
ਹਾਂਜੀ। ਅੱਛਾ।
ਕਹਿੰਦੇ ਨਾਲੇ ਤਾਂ ਹੁਨਰ ਵਿਕਾਸ ਹੋਊਗਾ, ਨਾਲੇ ਉਹਨਾਂ ਨੂੰ ਰੁਜ਼ਗਾਰ ਮਿਲ ਜੂਗਾ। ਮਤਲਬ ਉਹਨਾਂ ਨੂੰ ਟ੍ਰੇਨਿੰਗ ਦੇਣਗੇ ਜਿਵੇਂ ਅਪ੍ਰੈਂਟਿਸਸ਼ਿਪ, ਇੰਟਰਨਸ਼ਿਪ, ਪੰਜ ਹਜ਼ਾਰ ਰੁਪਈਆ ਮਹੀਨਾ।
ਅੱਛਾ ਜੀ।
ਹੁਣ ਜਿਹੜਾ ਘੱਟੋ ਘੱਟ ਅਨਸਕਿਲਡ ਵਰਕਰ ਆਪਾਂ ਕਹਿੰਦੇ ਹਾਂ, ਪੰਜਾਬੀ 'ਚ ਆਪਾਂ ਉਹਨੂੰ ਕਹਾਂਗੇ ਵੀ ਗੈਰ ਹੁਨਰਮੰਦ ਕੰਮ, ਜਿਹਨੂੰ ਕੋਈ ਹੁਨਰ ਨਹੀਂ, ਦਿਹਾੜੀ 'ਤੇ ਆਪਾਂ ਲਿਆਉਣਾ, ਉਹਦੇ ਵਾਸਤੇ ਵੀ ਲਗਭਗ ਨੌ ਹਜ਼ਾਰ ਰੁਪਈਆ ਮਿਨੀਮਮ ਵੇਜਿਜ਼ ਹੈ ਕਿ ਇਹ ਸਰਕਾਰ ਦੇਊਗੀ ਪੰਜ ਹਜ਼ਾਰ ਰੁਪਈਆ ਮਹੀਨਾ, ਕੰਮ ਉਹਨਾਂ ਤੋਂ ਸਾਰਾ ਲਊ।
ਹਾਂਜੀ। ਹਾਂਜੀ, ਬਿਲਕੁਲ। ਹਾਂ ਹਾਂ ਹਾਂਜੀ।
ਮੈਨੂੰ ਬਿਜਲੀ ਬੋਰਡ ਦਾ ਪਤਾ, ਜਿਹੜੇ ਅਪ੍ਰੈਂਟਿਸਸ਼ਿਪ ਕਰਦੇ ਹੁੰਦੇ ਆ ਮੁੰਡੇ I T I ਕਰਨ ਤੋਂ ਬਾਅਦ, ਉਹ ਸਾਰਾ ਕੰਮ ਕਰਦੇ ਆ, ਪਰ ਉਹਨਾਂ ਨੂੰ ਵਜ਼ੀਫਾ ਮਿਲਦਾ।
ਹਾਂਜੀ। ਹੂੰ। ਹਾਂਜੀ।
ਜਿਵੇਂ ਹੁਣ ਇਹ ਪੰਜ ਹਜ਼ਾਰ ਦੇਣਗੇ, ਕੰਮ ਉਹਨਾਂ ਤੋਂ ਸਾਰਾ ਕਰਾਉਣਗੇ, ਵੀਹ ਲੱਖ ਨੌਜਵਾਨ ਨੂੰ ਰੱਖ ਲੈਣਗੇ ਇੱਕ ਸਾਲ।
ਇੱਕ ਸਾਲ ਉਹਨਾਂ ਦੀ ਛਿੱਲ ਲਾਉਣਗੇ, ਅਗਲੇ ਸਾਲ ਉਹ ਅੱਗੇ ਵੀਹ ਲੱਖ ਹੋਰ ਰੱਖ ਹੋਰ ਰੱਖ ਲੈਣਗੇ।
ਅੱਛਾ,
ਕਹਿੰਦੇ ਵੀ ਪੰਜ ਸਾਲਾਂ 'ਚ ਅਸੀਂ ਇੱਕ ਕਰੋੜ ਬੰਦੇ ਨੂੰ ਰੁਜ਼ਗਾਰ ਦੇ ਦਿਆਂਗੇ।
ਠੀਕ ਹੈ। ਇਹ ਤਾਂ ਪਿੱਛੇ ਜੇ ਜਦੋਂ ਪਿਛਲੀ ਸਰਕਾਰ ਬਣੀ ਸੀ ਮੋਦੀ ਦੀ, ਉਦੋਂ ਇਹ ਉਹਨਾਂ ਨੇ ਕਹੀ ਸੀਗਾ ਕਿ ਅਸੀਂ ਦੋ ਕਰੋੜ ਬੰਦਿਆਂ ਨੂੰ ਮਤਲਬ ਰੁਜ਼ਗਾਰ ਦੇ ਦਿਆ ਕਰਾਂਗੇ।
ਹਾਂ ਹੂੰ ਹਾਂ, ਉਹੀ ਕਹਾਣੀ ਹੁਣ ਇਹਦੇ ਵਿੱਚ ਪਾਤੀ।
ਅੱਛਾ, ਠੀਕ ਹੈ।
ਰੁਜ਼ਗਾਰ ਸਿਰਜਣਾ ਵਾਸਤੇ ਦੋ ਲੱਖ ਕਰੋੜ ਦੇ ਰਹੇ ਹੈਗੇ, ਪੰਜ ਹਜ਼ਾਰ ਰੁਪਇਆ ਮਹੀਨੇ ਦਾ ਦੇਣਗੇ।
ਤੇ ਪੰਜ ਹਜ਼ਾਰ ਦਿਆ ਕਰਨਗੇ ਤੇ ਚਮਚ ਸਮਾਰ ਕੇ ਮਤਲਬ ਪੂਰਾ ਪਟਿਆ ਕਰਨਗੇ।
ਹਾਂ, ਕੰਮ ਉਹ ਸਾਰਾ ਲੈਣਾ।
ਠੀਕ ਹੈ।
ਜੋ ਇੱਕ ਰੈਗੂਲਰ ਇੰਪਲਾਈ ਕੰਮ ਕਰਦਾ, ਉਹ ਜਿੱਥੇ ਵੀ ਜਿਹੜੇ ਮਹਿਕਮੇ 'ਚ ਉਹ ਟ੍ਰੇਨਿੰਗ ਲੈਣਗੇ, ਜਿਹੜੀ ਫੈਕਟਰੀ 'ਚ ਟ੍ਰੇਨਿੰਗ ਲੈਣਗੇ, ਉੱਥੇ ਉਹ ਕੰਮ ਕਰੂ ਪੂਰਾ, ਪੂਰੀ ਅੱਠ ਘੰਟੇ ਡਿਊਟੀ ਕਰੂਗਾ।
ਹਾਂਜੀ, ਠੀਕ ਹੈ। ਹੂੰ।
ਅੱਛਾ, ਇਹਨਾਂ ਨੂੰ ਹੀ ਪਤਾ ਸਰਕਾਰ ਨੂੰ ਵੀ ਅਸੀਂ ਰੁਜ਼ਗਾਰ ਤਾਂ ਪੱਕਾ ਦੇਣਾ ਨਹੀਂ, ਬੰਦੇ ਮਰਨਗੇ ਭੁੱਖੇ, ਤਾਂ P D S system, public distribute, ਜਨਤਕ ਵੰਡ ਪ੍ਰਣਾਲੀ, ਸਸਤਾ ਅਨਾਜ, ਉਹਦੇ 'ਤੇ ਵੀ ਐਤਕੀ ਕੱਟ ਲਾਤੀ।
ਹਾਂਜੀ ਹਾਂਜੀ ਹਾਂਜੀ।
ਉਹ ਕਿੰਨੀ ਲਾਈ ਆ? ਪਿਛਲੇ ਸਾਲ ਸੀ ਦੋ ਲੱਖ ਬਾਰਾਂ ਹਜ਼ਾਰ ਕਰੋੜ ਤੇ ਐਤਕੀ ਦੋ ਲੱਖ ਪੰਜ ਹਜ਼ਾਰ ਕਰੋੜ ਕਰਤਾ।
ਉਹ ਉਹਦੇ ਚੋਂ ਵੀ ਘਟਾਤਾ।
ਮਤਲਬ ਉਹ ਚੋਂ ਸੱਤ ਹਜ਼ਾਰ ਕਰੋੜ ਘਟਾਤਾ, ਤਿੰਨ ਸਾਢੇ ਤਿੰਨ ਪਰਸੈਂਟ ਘੱਟ ਬਣਦਾ ਜਿਹੜਾ ਸਸਤਾ ਅਨਾਜ ਗਰੀਬਾਂ ਨੂੰ ਦਿੰਦੇ ਆ।
ਹੂੰ।
ਅੱਛਾ, ਖਾਦ ਤੇ ਰੇਹਾਂ ਤੇ, ਰੇਹ ਜਿਹੜਾ ਆਪਾਂ ਪਾਉਂਦੇ ਹਾਂ, ਉਹ ਤੇ ਜਿਹੜੀ ਸਬਸਿਡੀ ਸੀ ਇੱਕ ਲੱਖ ਉਣਾਨਵੇਂ ਹਜ਼ਾਰ ਕਰੋੜ ਤੋਂ ਇੱਕ ਲੱਖ ਚੌਂਹਠ ਹਜ਼ਾਰ ਕਰੋੜ ਕਰਤੀ, ਪੱਚੀ ਹਜ਼ਾਰ ਕਰੋੜ ਘਟਾਤੀ, ਚੌਦਾਂ ਪਰਸੈਂਟ ਘੱਟ ਹੈਗਾ।
ਹਾਂਜੀ।
ਇਸ ਤੋਂ ਇਲਾਵਾ ਜਿਹੜੀ ਸੀ ਐਨ ਜੀ 'ਤੇ ਜਾਂ ਘਰੇਲੂ ਗੈਸ 'ਤੇ ਸਬਸਿਡੀ ਮਿਲਦੀ ਸੀ, ਉਹ ਘਟਾਈ ਸੱਤ ਪੁਆਇੰਟ ਅੱਠ ਪਰਸੈਂਟ।
ਅੱਛਾ। ਹਾਂਜੀ।
ਗੈਸ ਦੀ ਸਬਸਿਡੀ ਤਾਂ ਆਪਾਂ ਨੂੰ ਪਤਾ ਹੀ ਹੈ, ਜਦੋਂ ਲਾਗੂ ਕੀਤੀ ਉਦੋਂ ਕਿੰਨੀ ਸਬਸਿਡੀ ਮਿਲਦੀ ਸੀ, ਹੁਣ ਪੱਕਾ ਯਾਦ ਨਹੀਂ, ਸ਼ਾਇਦ ਢਾਈ ਤਿੰਨ ਸੌ ਹੋਵੇ, ਪਰ ਉਹ ਘਟਦੀ ਘਟਦੀ ਹੁਣ ਅੱਠ ਰੁਪਈਏ ਉਨਾਸੀ ਪੈਸੇ 'ਤੇ ਆ ਗਈ।
ਹਾਂ ਹਾਂ। ਹੂੰ। ਇੰਨਾ ਕੁ ਆਉਂਦਾ ਸੀ।
ਕਹਿੰਦੇ ਜੀ ਤੁਹਾਡੇ ਖਾਤਿਆਂ 'ਚ ਪਾਵਾਂਗੇ ਸਬਸਿਡੀ।
ਹਾਂ, ਬਿਲਕੁਲ ਜੀ।
ਇਹੀ ਹਾਲ ਮਤਲਬ ਸੀ ਐਨ ਜੀ 'ਤੇ, ਘਰੇਲੂ ਗੈਸ 'ਤੇ, ਖਾਦਾਂ 'ਤੇ ਉਹ ਸਬਸਿਡੀ ਲਗਾਤਾਰ ਘਟਾ ਰਹੇ ਆ, ਕਿਉਂਕਿ ਜਿਹੜਾ ਜਿਵੇਂ ਡਬਲਯੂ ਟੀ ਓ ਆ ਜਾਂ ਹੋਰ ਸਾਮਰਾਜੀ ਸੰਸਥਾਵਾਂ, ਉਹਨਾਂ ਦਾ ਦਬਾਅ ਏ ਸਬਸਿਡੀਆਂ ਘੱਟ ਕਰੋ, ਮੁਕਤ ਵਪਾਰ ਦੀ ਇਜਾਜ਼ਤ ਦਿਓ, ਤਾਂ ਕਿ ਉਹ ਸਾਡਾ ਜਿਹੜਾ ਰਹਿੰਦਾ ਖੁੰਦਾ ਲਹੂ ਆ ਉਹ ਵੀ ਪੀ ਸਕਣ।
ਹੂੰ।
ਇਸ ਕਰਕੇ ਮਜ਼ਦੂਰਾਂ ਨੂੰ ਸੰਘਰਸ਼ਾਂ ਦੀ ਸਭ ਤੋਂ ਵੱਧ ਲੋੜ ਹੈ।
ਹੂੰ।
ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਡੇ ਮਜ਼ਦੂਰ ਹਜੇ ਉਵੇਂ ਜਥੇਬੰਦ ਨਹੀਂ ਹਨ।
ਹੂੰ।
ਮਜ਼ਦੂਰਾਂ ਨੂੰ ਜਥੇਬੰਦ ਹੋਣਾ ਪਊਗਾ। ਜਥੇਬੰਦ ਹੋਏ ਬਿਨਾਂ ਉਹਨਾਂ ਦੀ ਜੂਨ ਨਹੀਂ ਸੁਧਰਨੀ। ਸਰਕਾਰਾਂ ਚਾਹੁੰਦੀਆਂ ਵੀ ਉਹਨਾਂ ਨੂੰ ਮੰਗਤੇ ਬਣਾ ਕੇ ਰੱਖਿਆ ਜਾਵੇ। ਜੇ ਉਹਨਾਂ ਨੇ ਆਪਦੇ ਹੱਕ ਲੈਣੇ ਆ ਤੇ ਇਕੱਠੇ ਹੋ ਕੇ ਇਹਨਾਂ ਸਰਕਾਰਾਂ ਦੇ ਗਲ ਪੈਣਾ ਪਊਗਾ।
ਹੂੰ, ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਇਹ ਜਥੇਬੰਦ ਹੋਣਾ ਹੀ ਇੱਕ ਰਾਹ।
ਜੀ ਬਿਲਕੁਲ ਬਿਲਕੁਲ।
ਤੇ ਸੋ ਸਾਥੀਓ, ਇਹ ਸਨ ਅੰਗਰੇਜ਼ ਸਿੰਘ, ਸੂਬਾ ਪ੍ਰੈਸ ਸਕੱਤਰ ਬੀਕੇਯੂ ਡਕੌਂਦਾ ਤੋਂ। ਸੋ ਇਹਨਾਂ ਦੇ ਦੱਸਣ ਮੁਤਾਬਕ ਕਿ ਵੀ ਜੋ ਆਮ ਲੋਕ ਨੇ, ਉਹਨਾਂ ਦਾ ਤਾਂ ਜਿਹੜਾ ਜਿਵੇਂ ਪਹਿਲਾਂ ਹੀ ਧੂ ਘੜੋਸ ਹੋ ਰਹੀ ਸੀ, ਖਿੱਚ ਧੂਹ ਹੋ ਰਹੀ ਸੀ, ਉਹ ਉਵੇਂ ਹੀ ਹੋਣੀ ਹੈ। ਸੋ ਇਹਨਾਂ ਨੇ ਇੱਕ ਜਾਂਦੇ ਹੋਏ ਇਹ ਵੀ ਗੱਲ ਬਹੁਤ ਸੋਹਣੀ ਕਹੀ ਕਿ ਏਕੇ ਦਾ ਰਾਹ, ਸੰਘਰਸ਼ ਦਾ ਰਾਹ, ਇਹ ਸਾਨੂੰ ਚੁਣਨਾ ਪੈਣਾ। ਅੱਜ ਚੁਣ ਲਓ, ਕੱਲ੍ਹ ਨੂੰ ਚੁਣ ਲਓ, ਇਹ ਇਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਤੇ ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।